Sikh regiment ਦੇ ਇਸ ਫੌਜੀ ਨੌਜਵਾਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਕੀਤੀ ਜਾ ਰਹੀ ਹੈ। ਇਸ ਫੌਜੀ ਨੌਜਵਾਨ ਦੇ ਵੱਲੋਂ ਆਪਣੀ ਹੀ ਯੂਨਿਟ ਦੇ ਕਈ ਖੁਲਾਸੇ ਕੀਤੇ ਗਏ ਨੇ। ਇਸ ਫੌਜੀ ਨੌਜਵਾਨ ਦਾ ਕਹਿਣਾ ਹੈ ਕਿ ਸਾਡੀ ਯੂਨਿਟ ਦੇ ਵਿੱਚ ਬਰਤਨਾਂ ਦੇ ਉੱਤੇ ਜੋ ਗੁਰਬਾਣੀ ਦੇ ਸ਼ਬਦ ਲਿਖੇ ਹੋਏ ਨੇ, ਉਹਨਾਂ ਦੇ ਵਿੱਚ ਹੀ ਸ਼ਰਾਬ ਪੀਤੀ ਜਾਂਦੀ ਹੈ ਅਤੇ ਉਹਨਾਂ ਹੀ ਬਰਤਨਾਂ ਦੇ ਵਿੱਚ ਮੀਟ ਖਾਧਾ ਜਾਂਦਾ ਹੈ। ਅਤੇ ਹੋਰ ਇਸ ਫੌਜੀ ਵੀਰ ਦੇ ਵੱਲੋਂ ਆਪਣੀ ਯੂਨਿਟ ਦੇ ਖਿਲਾਫ ਕੀ ਕਿਹਾ ਜਾ ਰਿਹਾ ਹੈ, ਆਓ ਸੁਣਦੇ ਹਾਂ ਤੇ ਸੁਣਨ ਤੋਂ ਬਾਅਦ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਤਾਂ ਜੋ ਇਸ ਮਸਲੇ ਦਾ ਹੱਲ ਹੋ ਸਕੇ।
ਜਦੋਂ ਹਰੀ ਸਿੰਘ ਨਲੂਏ ਨੇ ਅਫਗਾਨ ਤੱਕ ਤੂਤੀ ਬੋਲਤੀ ਸਿੰਘਾਂ ਦੀ, ਉਦੋਂ ਜੈਕਾਰੇ ਲੱਗੇ ਸੀ। ਇਹ ਜੈਕਾਰਾ ਉਦੋਂ ਲੱਗਦਾ, ਨਾ ਕਿ ਸ਼ਰਾਬ ਚੱਕੀ ਤੇ ਜੈਕਾਰਾ ਲਾਤਾ ਹੱਥ 'ਚ। ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਪੰਜ ਪਿਆਰਾ ਪਰੇਡ ਦੇ ਨਾਂ ਰੱਖਣ ਦਾ ਉਹਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜੈਕਾਰਾ ਲਾ ਦੇਣ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਵਿੰਦਰ ਸਿੰਘ, ਮੇਰੀ ਯੂਨਿਟ ਤਿੰਨ Sikh Sikh regiment. ਅੱਜ ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ, ਕੁਝ Sikh ਪਰੰਪਰਾਵਾਂ ਗਲਤ ਚੱਲ ਰਹੀਆਂ ਨੇ ਫੌਜ ਦੇ ਵਿੱਚ, ਜਿਨ੍ਹਾਂ ਨੂੰ ਰੋਕਣ ਲਈ ਮੈਂ ਸੀਓ ਸਾਹਿਬ ਤੇ ਐਸਐਮ ਸਾਹਿਬ ਤੇ ਦਰਬਾਰ ਦੇ ਵਿੱਚ ਪੁਆਇੰਟ ਕੀਤਾ। ਇੱਕ ਸਾਡੀ ਯੂਨਿਟ ਦੇ ਵਿੱਚ ਹੋਰ ਪਰੰਪਰਾ ਚੱਲਦੀ ਆ। ਮੈਂ ਤੁਹਾਨੂੰ ਫੋਟੋਆਂ ਪਾਉਂਗਾ ਬਕਾਇਦਾ, ਫੋਟੋਆਂ, ਵੀਡੀਓ, ਸਭ ਕੁਝ ਪ੍ਰੂਫ ਦੇਊਂਗਾ, ਝੂਠ ਵਾਲੀ ਗੱਲ ਕੋਈ ਵੀ ਨਹੀਂ ਹੋਊਗੀ ਉਹ 'ਚ। ਪੰਜ ਪਿਆਰਾ ਪਰੇਡ ਰੱਖਿਆ ਗਿਆ ਨਾਮ ਪਰੇਡ ਦਾ। ਪਹਿਲਾਂ ਫੋਟੋ ਵੇਖ ਲਿਓ ਤੁਸੀਂ, ਉਹਦੇ ਵਿੱਚ ਪੜ੍ਹ ਲਿਓ ਵੀ ਕੀ ਕੀ ਪਰੇਡ ਦੇ ਨਾਂ ਨੇ। ਉਹਦੇ ਵਿੱਚ ਫੁੱਟ ਪਰੇਡ ਤੱਕ ਸ਼ਾਮਲ ਆ, ਪੈਰ ਧੋਣੇ, ਉਹਦਾ ਨਾਂ ਰੱਖਿਆ ਪੰਜ ਪਿਆਰਾ ਪਰੇਡ। ਇਹਨਾਂ ਨੂੰ ਇੱਕ ਵਾਰੀ ਐਂ ਦੱਸ ਦਿਓ ਵੀ ਪੰਜ ਪਿਆਰੇ ਸਾਹਿਬਾਨ ਕੌਣ ਸੀਗੇ। ਸੀ ਕਰੋਕਰੀ, ਗਲਾਸ, ਜੱਗ, ਕੌਲੀਆਂ, ਜਿਨ੍ਹਾਂ ਦੇ ਉੱਤੇ ਲਿਖਿਆ ਹੋਇਆ ਨਿਸ਼ਚੈ ਕਰ ਆਪਣੀ ਜੀਤ ਕਰੋ। ਮੈਂ ਇਹਨਾਂ ਨੂੰ ਕਿਹਾ ਵੀ ਉਹ ਹਟਾ ਦਿਓ, ਵੀ ਇਹ ਬਹੁਤ ਪਵਿੱਤਰ ਸ਼ਬਦ ਨੇ, ਇਹਨਾਂ ਨੂੰ ਇਹਦੇ ਤੇ ਨਾ ਲਿਖੋ। ਇਹਦੇ ਵਿੱਚ ਆਪਾਂ ਮੰਨਣ ਤੋਂ ਇਨਕਾਰ ਕਰਤਾ, ਕਹਿੰਦੇ ਨਹੀਂ, ਕਹਿੰਦੇ ਕਰੋਕਰੀ ਬਹੁਤ ਮਹਿੰਗੀ ਆਈ ਆ। ਸਾਡੇ ਐਸਐਮ ਸਾਹਿਬ ਦਾ ਕਹਿਣਾ, ਗੁਰਦੀਪ ਸਿੰਘ ਸੂਬੇਦਾਰ ਮੇਜਰ, ਕਹਿੰਦਾ ਕਰੋਕਰੀ ਬਹੁਤ ਮਹਿੰਗੀ ਆਈ ਆ। ਜਿਹੜੀ ਆਪਣੀ ਸਿੱਖੀ ਆ ਇਹਦੇ ਨਾਲੋਂ ਵੀ ਮਹਿੰਗੀ ਹੋਊਗੀ ਕਰੋਕਰੀ। ਮੈਂ ਐਸਐਮ ਸਾਹਿਬ ਨੂੰ ਪੁੱਛਣਾ ਚਾਹੁੰਦਾ, ਉਹ ਉਹਦੇ ਵਿੱਚ ਹੀ ਕੋਈ ਪ੍ਰੋਗਰਾਮ ਹੋਵੇ, ਉਹਦੇ ਵਿੱਚ ਮੀਟ ਖਾਧਾ ਜਾਂਦਾ। ਮੇਰੇ ਕੋਲ ਬਕਾਇਦਾ ਵੀਡੀਓ, ਫੋਟੋਆਂ ਪਈਆਂ ਨੇ। ਜੇ ਅੱਜ ਮੈਂ ਨਹੀਂ ਆਪਣੀ ਨੌਕਰੀ ਤੋਂ, ਫੌਜ ਦੇ ਵਿੱਚ ਕੋਈ ਵੀ ਪ੍ਰੋਗਰਾਮ ਹੁੰਦਾ, ਜਦ ਉਹਦੀ ਸ਼ੁਰੂਆਤ ਹੁੰਦੀ ਆ ਤਾਂ ਸਾਰਿਆਂ ਦੇ ਹੱਥਾਂ ਦੇ ਵਿੱਚ, ਜਿਹੜੇ ਜਿਹੜੇ ਸ਼ਰਾਬ ਪੀਂਦੇ ਆ ਉਹਨਾਂ ਦੇ ਹੱਥਾਂ ਦੇ ਵਿੱਚ ਸ਼ਰਾਬ ਦਾ ਗਲਾਸ ਫੜਾ ਕੇ, ਜਿਹਦੇ ਤੇ ਨਿਸ਼ਚੈ ਕਰ ਆਪਣੀ ਜੀਤ ਕਰੋ ਲਿਖਿਆ ਹੁੰਦਾ, ਉਹ ਹੱਥ 'ਚ ਚੁਕਾ ਕੇ ਕਹਿੰਦੇ ਨੇ ਵੀ ਜੈਕਾਰਾ ਲਾਓ। ਜੈਕਾਰਾ ਲਾਉਣਾ ਲਾਓ, ਇਹਦੇ ਵਿੱਚ ਕੋਈ ਉਹ ਨਹੀਂ ਆ ਵੀ ਜੈਕਾਰਾ ਲਾਇਆ ਨਹੀਂ ਜਾ ਸਕਦਾ, ਪਰ ਜੈਕਾਰਾ ਲਾਉਣ ਦਾ ਸਹੀ ਜਗ੍ਹਾ, ਸਹੀ ਮਤਲਬ ਕੀ ਆ? ਜਿਹੜਾ ਜੈਕਾਰਾ ਇਹਦਾ ਸ਼ਰਾਬ ਨਾਲ ਕੋਈ ਮੇਲ ਨਹੀਂ ਆ, ਇਹਦਾ ਮੇਲ ਅੰਮ੍ਰਿਤ ਨਾਲ ਆ। ਤੇ ਹੱਥਾਂ ਦੇ ਵਿੱਚ ਗਲਾਸ ਫੜਾ ਕੇ ਸ਼ਰਾਬ ਦੇ ਪ੍ਰੋਗਰਾਮ ਸ਼ੁਰੂ ਕਰਦੇ ਆ ਤੇ ਕਹਿੰਦੇ ਆ ਜੈਕਾਰਾ ਲਾਓ। ਆਹ ਕਰਤੂਤਾਂ ਇਹਨਾਂ ਦੇ ਪੱਲੇ ਆ। ਸਗੋਂ ਮੇਰਾ ਵਿਦਰੋਹ ਕੀਤਾ ਗਿਆ ਵੀ ਨਹੀਂ ਜਗਵਿੰਦਰ ਸਿੰਘ, ਤੂੰ ਗਲਤ ਕਰ ਰਿਹਾ ਵਾ। ਬੇਨਤੀ ਆ ਮੇਰੀ ਪੂਰੀ Sikh ਸੰਗਤ ਨੂੰ ਵੀ ਵੀਡੀਓ ਵੱਧੋ ਵੱਧ ਸ਼ੇਅਰ ਕਰਿਓ, ਜਿਹਦੇ ਨਾਲ ਇਹ ਆਰਮੀ ਹੈੱਡਕੁਆਟਰ ਤੱਕ ਜਾ ਸਕੇ।
ਤੇ ਪੰਜੇ ਤਖਤਾਂ ਦੇ ਸਤਿਕਾਰਯੋਗ ਤਖਤ, ਪੰਜੇ ਤਖਤ ਉਹਨਾਂ ਦੇ ਜਥੇਦਾਰ ਸਾਹਿਬਾਨਾਂ ਤੱਕ ਜਾ ਸਕੇ, ਜਿਨ੍ਹਾਂ ਦੇ ਵਿੱਚ ਜਿਹਦੇ ਕਰਕੇ ਇਹ ਜਿਹੜਾ ਵਿਗੜਿਆ ਹੋਇਆ ਮਸਲਾ ਹੈ ਇਹ ਸੁਲਝ ਸਕੇ। ਵੀ ਇਹਨਾਂ ਨੂੰ ਦੱਸੋ ਵੀ ਇਹ ਚੀਜ਼ਾਂ ਸਹੀ ਨੇ। ਜਿੰਨੇ ਸਾਡੀ ਕੌਮ ਦੇ ਚੰਗੇ ਬੁਲਾਰੇ ਨੇ, ਉਹਨਾਂ ਨਾਲ ਕਦੇ ਵੀ ਡਿਬੇਟ ਕਰਕੇ ਦੇਖ ਲਓ, ਉਹਨਾਂ ਨੂੰ ਪੁੱਛ ਕੇ ਦੇਖ ਲਓ ਵੀ ਇਹ ਚੀਜ਼ਾਂ ਸਹੀ ਨੇ। ਜੇ ਉਹ ਕਹਿਣਗੇ ਵੀ ਇਹ ਚੀਜ਼ਾਂ ਸਹੀ ਨੇ, ਛੱਡਤਾ ਮੁੱਦਾ, ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਲਿਖ ਕੇ ਦਊਂਗਾ ਵੀ ਗਲਤੀ ਹੋ ਗਈ, ਜੋ ਸਜ਼ਾ ਹੋਊਗੀ ਉਹ ਮਨਜ਼ੂਰ ਹੋਊਗੀ। ਇਹ ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਪੰਜ ਪਿਆਰਾ ਪਰੇਡ ਨਾਂ ਰੱਖਣ ਦਾ ਮਤਲਬ ਕੀ ਹੈ ਇਹਨਾਂ ਦਾ? ਇਹਨਾਂ ਦਾ ਮਤਲਬ ਕੀ ਆ ਵੀ ਇਹ ਪੈਗ ਚੱਕ ਕੇ ਜਕਾਰਾ ਲਾ ਦੇਣ? ਜਕਾਰਾ ਪਤਾ ਕਦੋਂ ਲੱਗਦਾ? ਮੈਂ ਦੱਸਦਾ ਜਕਾਰਾ ਕਦੋਂ ਲੱਗਦਾ। ਜਦੋਂ ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਖੜੇ ਸੀ, ਉਹਨਾਂ ਨੇ ਜਕਾਰਾ ਲਾਇਆ ਸੀ। ਜਦੋਂ ਬਾਬਾ ਦੀਪ ਸਿੰਘ ਜੀ ਨੇ ਲਕੀਰ ਸਾਹਿਬ ਗੁਰਦੁਆਰਾ ਤੋਂ ਚੱਲੇ ਸੀਗੇ, ਗੁਰਦੁਆਰਾ ਸਾਹਿਬ ਤੋਂ ਚੱਲੇ ਸੀ, ਉਹਨਾਂ ਨੇ ਉਦੋਂ ਜਕਾਰਾ ਲਾਇਆ ਸੀ। ਜਦੋਂ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਚੋਂ ਪੰਜ ਪੰਜ ਦਾ ਜੱਥਾ ਲੈ ਕੇ ਨਿਕਲੇ, ਉਦੋਂ ਜਕਾਰੇ ਲੱਗੇ ਸੀ। ਜਦੋਂ ਹਰੀ ਸਿੰਘ ਨਲੂਏ ਨੇ ਅਫਗਾਨ ਤੱਕ ਤੂਤੀ ਬੋਲਤੀ ਸੀ ਸਿੰਘਾਂ ਦੀ, ਉਦੋਂ ਜਕਾਰੇ ਲੱਗੇ ਸੀ। ਇਹ ਜਕਾਰਾ ਉਦੋਂ ਲੱਗਦਾ, ਨਾ ਕਿ ਸ਼ਰਾਬ ਚੱਕੀ ਤੇ ਜਕਾਰਾ ਲਾਤਾ ਹੱਥ 'ਚ, ਐਂ ਜਕਾਰੇ ਨਹੀਂ ਲੱਗਦੇ ਹੈਗੇ। ਵਿਸਾਖੀ ਵਾਲੇ ਦਿਨ ਖਾਲਸਾ ਸਾਜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਉਦੋਂ ਜਕਾਰਾ ਲੱਗਿਆ ਸੀ ਇਹ। ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਸ਼ਹੀਦ ਕਰਾਤੇ, ਵੱਡੇ ਸਾਹਿਬਜ਼ਾਦੇ ਸ਼ਹੀਦ ਕਰਾਤੇ, ਆਪਣਾ ਪੂਰਾ ਪਰਿਵਾਰ ਵਾਰਤਾ, ਉਹਨਾਂ ਦੀਆਂ ਪੰਕਤੀਆਂ ਅਸੀਂ ਕਿਵੇਂ ਰੋਲ ਸਕਦੇ ਹਾਂ? ਉਹਨਾਂ ਦੇ ਪਵਿੱਤਰ ਸ਼ਬਦ ਨਿਸ਼ਚੈ ਕਰ ਆਪਣੀ ਜੀਤ ਕਰੋ, ਕਿਵੇਂ ਅਸੀਂ ਕਿਤੇ ਗਲਤ ਜਗ੍ਹਾ ਤੇ ਲਿਖਿਆ ਹੋਇਆ ਦੇਖ ਸਕਦੇ ਹਾਂ? ਮਤਲਬ ਹੀ ਹੈ ਨਹੀਂ, ਇਹਦਾ ਭੁੱਲ ਜਾਣਾ। ਇਹ ਤੋਂ ਬਾਅਦ ਪਹਿਲਾਂ ਮੈਂ ਦਰਬਾਰ 'ਚ ਪੁਆਇੰਟ ਕੀਤਾ, ਫਿਰ ਮੈਂ ਵੀਡੀਓ ਪਾਈ। ਹੁਣ ਮੈਂ ਇਹ ਵੀਡੀਓ ਦੇ ਰਾਹੀਂ ਦੱਸ ਦੇਣਾ ਚਾਹੁੰਦਾ ਵੀ ਹਾਈ ਕੋਰਟ ਦੇ ਵਿੱਚ ਮੈਂ ਕੇਸ ਕਰੂੰਗਾ। ਕਿਸੇ ਨੇ ਖੜਨਾ ਹੋਇਆ ਮੇਰੇ ਨਾਲ ਖੜਿਓ, ਨਹੀਂ ਖੜਨਾ ਹੋਇਆ ਨਾ ਖੜਿਓ। ਹਾਂ, ਮੈਨੂੰ ਇੰਨਾ ਯਕੀਨ ਆ ਵੀ ਜਿਹੜਾ ਖਾਲਸਾ ਪੰਥ ਆ ਉਹ ਮੇਰੇ ਨਾਲ ਖੜੂਗਾ ਹੀ ਖੜੂਗਾ।
ਬਾਕੀ ਦੋਸਤੋ, ਤੁਹਾਡੇ ਇਸ ਵੀਡੀਓ ਪ੍ਰਤੀ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਆਪਣਾ ਫਰਜ਼ ਸਮਝਦੇ ਹੋਏ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਇਹ ਵੀਡੀਓ ਪੰਜੇ ਤਖਤਾਂ ਦੇ ਸਿੰਘ ਸਾਹਿਬਾਨਾਂ ਦੇ ਕੋਲ ਪਹੁੰਚ ਸਕੇ ਤੇ ਇਸ ਮਸਲੇ ਦਾ ਜਲਦ ਤੋਂ ਜਲਦ ਹੱਲ ਹੋ ਸਕੇ। ਬਾਕੀ ਦੋਸਤੋ, ਹੋਰ ਨਵੀਆਂ ਵੀਡੀਓਜ਼ ਵੇਖਣ ਲਈ ਬੈਲ ਆਈਕਨ ਪ੍ਰੈਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।